ਵਧਾਈਆਂ ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਤੈਨੂੰ। ਚਾਬੀ ਕਿੱਥੇ ਗੱਡੀ ਦੀ? ਆਏ ਹਾਏ, ਲੋਕ ਲਾ ਕੇ ਆਏ।
ਹਾਂ,
ਦਿਖਾ ਤਾਂ ਲੈ, ਆ ਜਾ ਆ ਜਾ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਮੁਬਾਰਕਾਂ।
ਆਹ ਖੜੀ ਗੱਡੀ ਆਪਣੀ
ਹੈ।
5,500 ਦੀ ਜਾਂਦੀ ਹੈ, 5,500 ਦੀ।
ਕਿੰਨੇ ਦੀ? 5500 ਦਾ। ਸੋਹਣਾ ਹੋਇਆ ਨਾ, ਟੋਕਰੀ ਬਹੁਤ ਸੋਹਣੀ ਹੈ।
ਹਾਂ, ਸੋਹਣਾ ਜਮਾ, ਕੋਈ ਉਹ ਨਹੀਂ ਹੈਗਾ, ਖਰਾਬ ਨਹੀਂ ਹੈਗਾ।
ਹੈ, ਖਰਾਬ ਨਹੀਂ ਹੈਗਾ।
ਨਾ, ਮੈਂ ਹੁਣ ਲੈ 4-5 ਦਿਨ ਹੋਏ।
ਕਦੋਂ ਲੈ ਚੜ ਰਿਹਾ ਚਾ ਪੂਰਾ?
ਹਾਂ, ਕਿੱਦੇ ਮੈਂ ਤੁਹਾਡੇ ਘਰੋਂ ਗਿਆ, ਉਦੋਂ ਲਿਆਏ, ਉਦੋਂ ਲਿਆਏ ਹੈ।
ਉਹ ਦਿਲੇ ਕਿੰਨੇ ਗੇੜੇ ਦੇ ਗੇੜੇ ਕਿੰਨੇ ਦੇ ਲੈ ਤੇ
ਮੈਂ ਤਾਂ ਵਾਧੂ ਦੇ ਦੀ, ਮੈਂ ਤਾਂ ਖੜਾਲਾ ਤੱਕ ਜਾਇਆ ਆ।
ਸੌ
ਹੋਰ ਅੱਜ ਜਾ ਕੇ ਆਇਆ ਮੈਂ, ਹੁਣੀ ਆਇਆ।
ਖੜਾਲਾ ਤੂੰ ਸਾਈਕਲ ਦੀ ਹੈ ਤੇਰੇ ਸਦਕੇ।
ਹੋਰ ਹੋਰ ਅਰੇ ਗੋਲੀ ਵਾਂਗੂ ਜਾਂਦਾ, ਗੱਡੀ ਦੇ ਅੱਗੇ ਲੰਘ ਜਾਂਦਾ।
ਗੱਡੀ ਤੋਂ ਅੱਗੇ ਲੰਘ ਜਾਂਦਾ ਹੈ ਤੇਰੇ ਸਦਕੇ।
ਹੋਰ ਬ੍ਰੇਕ ਵਧੀਆ ਲੱਗਦੇ ਨੇ, ਕੋਈ ਚੀਜ਼ ਆ ਜੇ, ਕੋਈ ਚੀਜ਼ ਆ ਜੇ, ਹੌਲੀ ਹੌਲੀ ਕੇ ਲੱਗਦੇ, ਹੌਲੀ ਹੌਲੀ, ਹਾਂ, ਹੌਲੀ ਹੌਲੀ ਲੱਗਦੇ।
ਬ੍ਰੇਕ ਵਧੀਆ ਲੱਗਦੇ ਨੇ, ਲੱਗਦੇ ਨੇ। ਹਾਂ ਬਾ, ਫਿਰ ਤਾਂ ਠੀਕ ਹੈ। ਗਾਰੰਟੀ ਗਰੰਟੀ ਦਿੱਤੀ ਇਹਦੀ?
ਨਾ ਨਾ, ਅਰੇ ਕਹਿੰਦੇ ਅੱਗੇ ਖਰਾਬ ਹੋ ਗਿਆ, ਕਹਿੰਦਾ ਮੈਂ ਦੇਵੇ ਆ ਜੀ।
ਦਿੱਤੀ ਨਹੀਂ? ਕਿਉਂ? ਅੱਛਾ, ਸਾਡੇ ਕੋਲ ਆ ਜੀ, ਕੈਂਚੀ ਤੋਂ ਲੈਤਾ ਹੈ।
ਹਾਂ, ਉਹਦੇ ਕੰਚੀਆਂ ਤੇ। ਹਾਂ, ਖੜਾ ਉਹਨੇ ਖੜਾ ਲੀਆਂ ਨੇ, ਪਤਾ ਨਹੀਂ ਕਿਹੜੀ ਕੰਪਨੀ ਲਿਖਿਆ ਨਹੀਂ ਇਹਦੇ ਲੱਗੇ।
ਠੀਕ ਹੈ। ਕਿਹੜੀ ਕੰਪਨੀ ਦਾ? ਅੱਛਾ, ਹੀਰੋ ਵਾਲਾ ਦਾ, ਹੀਰੋ ਜੈਟ ਵਾਲਾ ਦਾ। ਟੌਪ ਦਾ ਸਾਈਕਲ ਲਿਆ ਤੂੰ।
ਹਾਂ, ਉਹਨਾਂ ਦਾ।
ਵਧਾਈਆਂ ਚੱਲ ਤੈਨੂੰ।
ਹਾਂ, ਉਹਨਾਂ ਦਾ।
ਪਾਰਟੀ ਦੇਂਗਾ?
ਹਾਂ, ਲੱਡੂ
ਕੀ ਖਵਾਏਗਾ? ਲੱਡੂ। ਆਏ ਤੇਰੇ ਸਦਕੇ। ਕਿੱਥੇ ਆਣਾ ਓਏ?
ਨਗਰ ਲਿਆ।
ਲੰਗਰ ਚ ਕੀ ਕਰੇਗਾ?
ਹਾਂ, ਸੇਵਾ ਕਰੂੰਗਾ।
ਸੇਵਾ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਫਤਿਹਗੜ੍ਹ ਸਾਹਿਬ ਜਾਓ, ਉੱਥੇ ਲੰਗਰਾਂ ਦੀ ਸੇਵਾ ਕਰੋ। ਉੱਥੇ ਜਿਹੜੇ ਨਹੀਂ ਜਾਂਦੇ, ਉਹ ਆਪਣੇ ਪਿੰਡ ਲੰਗਰ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਆਹ ਕਰਾਏਗਾ?
ਹਾਂ, ਮੁੜ ਕਾ।
ਕਿਹੜੇ ਪਿੰਡ ਤੋਂ? ਮੂਣਕਾ।
ਹਾਂ, ਚਾਰ।
ਕਿੰਨੀਆਂ ਭੈਣਾਂ ਨੇ? ਚਾਰ ਨੇ।
ਹਾਂ,
ਕਿਹੜੀ ਲਏਗਾ ਤੂੰ, ਵੱਡੀ ਕਿ ਛੋਟੀ?
ਮੈਂ ਅੱਠ ਬੜੀ ਲਵਾਂ।
ਜਿਹੜੀ 8 ਪੜ੍ਹੀ ਹੋਈ ਹੈ।
ਹਾਂ, ਦੂਜਾ ਇੱਕ 9, ਇੱਕ 12।
ਦੂਜੀਆਂ ਕਿੰਨਾ ਪੜ੍ਹੀਆਂ ਹੋਈਆਂ ਨੇ? ਇੱਕ 9, ਇੱਕ 12।
ਹਾਂ, 12 12 ਹੀ ਮਹਿੰਗੀ ਪੈ ਜੂਗੀ।
ਫਿਰ 12 ਵਾਲੀ ਕਾਤੋਂ ਲਿਆਂਦਾ? ਮਹਿੰਗੀ ਪੈ ਜੂ। ਹੈਂ, ਸਸਤਾ ਸੌਦਾ ਕਰੇਗਾ। ਕਦੋਂ ਮੈਂ ਵਿਆਹ ਤੇਰਾ?
ਆ ਹਾੜੀ ਤੋਂ ਪਹਿਲਾਂ।
ਹਾੜੀ ਤੋਂ ਪਹਿਲਾਂ। ਸ਼ਗਨ ਪਾਇਆ ਏ?
ਨਾ ਜਾਵਾਂਗੇ ਪਾਣਾ।
ਜਾਣਾ। ਕੁੜੀ ਦੇਖ ਲਈ ਤੈਂ?
ਹਾਂ, ਫੋਟੋ ਦਿਖਾ ਦਿੱਤੀ ਕੁੜੀ ਨੇ, ਵਧੀਆ ਸੋਹਣੀ ਹੈ, ਕਾਲਾ।
ਕਹੀ ਜੀ ਹੈ? ਰੰਗ ਗੋਰਾ ਕਾਲਾ? ਫਿਰ ਤਾਂ ਬਸ ਸਰ ਹੈ। ਕਾਲਾ ਰੰਗ ਦਾ ਜੱਚਦਾ ਕੁੜੀਆਂ ਨੂੰ, ਹਨਾ?
ਹਾਂ ਹਾਂ ਹੈ, ਮੈਂ ਭੇਜਦੀ ਆਪਦੀ ਫੋਟੋ ਮੋਬਾਈਲ ਤੇ।
ਤੇਰੀ ਫੋਟੋ ਦੇਖ ਲਈ ਉਹਨਾਂ ਨੇ? ਤੇਰੀ ਫੋਟੋ ਦੇਖ ਲਈ ਉਹਨਾਂ ਨੇ? ਕਾਤੇ ਭੇਜੀ ਦੀ? WhatsApp ਤੇ।
ਹਾਂ, ਵਧੀਆ ਪੱਗ ਵਾਲੀ।
ਕਿਹੜੀ ਭੇਜੀ ਦੀ? ਪੱਗ ਬੰਨੀ ਹੋਈ ਤੀ?
ਹਾਂ ਹਾਂ ਹਾਂ, ਓਕੇ ਹੈ।
ਬਾ ਫਿਰ ਤਾਂ ਓਕੇ ਕੰਮ। ਕੀ ਕਹਿੰਦੀ, ਮੁੰਡਾ ਕਿਵੇਂ ਹੈ?
ਮੁੰਡਾ ਕਹਿੰਦੀ ਠੀਕ ਹੈ।
ਠੀਕ ਹੈ।
ਹਾਂ
ਬਾ ਫਿਰ ਬੁਲਾਏਗਾ ਵਿਆਹ ਤੇ ਮੈਨੂੰ?
ਹਾਂ, ਬੁਲਾਵਾਂਗੇ ਸਾਰਿਆਂ ਨੂੰ, ਸਾਰਾ ਟੱਬਰ ਜਾਊਗਾ, ਸਾਰਾ ਲੋਕ ਜਾਊਗਾ।
ਪੱਕਾ ਪੱਕਾ? ਠੀਕ ਹੈ। ਐ ਤੇਰੇ ਸਦਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੰਮ ਕਰਨਾ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਦੇ। ਠੀਕ ਹੈ।
ਹਾਂ, ਠੀਕ ਹੋ? ਕੀ ਹਾਲ ਹੈ?
ਕਹ ਤੁਸੀਂ ਠੀਕ ਹੋ?
ਹਾਂ, ਠੀਕ ਹੈ, ਬੱਲੇ ਬੱਲੇ ਹੈ ਪੂਰੀ।
ਤੇਰੀ ਬੱਲੇ ਬੱਲੇ ਹੈ ਪੂਰੀ। ਬਸ ਠੀਕ ਹੈ। ਚੱਕ ਲੈ ਕਹਿੰਦੇ ਬਾਹਰ ਚ ਰੂੜੀ।
ਹਾਂ, ਬਾਤ ਜ਼ਰੂਰੀ ਚੱਕ ਦੇਣਾ।
ਹੁਣ ਨਹੀਂ ਦਬਦੇ ਕਹਿੰਦੇ ਸਾਈਕਲ ਲਿਆਂਦਾ, ਰੇਂਜ ਲਿਆਵਾਂਗੇ ਦੂਆ ਦਾ।
ਅਰੇ ਲਿਆਵਾਂ ਕਹਿੰਦੇ ਕੱਲ ਵੋਟ ਲਿਆਉਣਾ ਪੈ ਜੇ।
ਬੁਲਟ ਲੈਣਾ ਪੈ ਜੂ। ਐ ਤੇਰੇ ਸਦਕੇ।
ਹਾਂ।
ਉਹ ਕੀ ਕਰੀ ਜਾਣਾ?
ਮਿੱਟੀ ਦਾ ਮੈਂ।
ਮਿੱਟੀ ਹੱਥ ਨਾਲ ਉਤਾਰੇਗਾ?
ਹਾਂ।
ਲਿਫਟ ਨਹੀਂ ਚੱਕਦਾ?
ਨਾ, ਲਿਫਟ ਚੱਕਦੀ ਨਹੀਂ ਟਰਾਲੀ।
ਟਰਾਲੀ ਚੱਕਦੀ ਨਹੀਂ ਲਿਫਟ? ਇੱਧਰ ਮੂੰਹ ਕਰ, ਸਾਰੀ ਤਾਰ ਦੇਗਾ?
ਸਾਰੀ ਤਾਰ।
ਕੱਲਾ?
ਮਗਰ ਤਾਰਤੀ।
ਮਗਰ ਤਾਰਤੀ। ਕਿੰਨੇ ਟਾਈਮ ਚ ਤਾਰੇਗਾ?
ਬਸ ਅੱਧੇ ਘੰਟੇ ਚ।
ਅੱਧੇ ਘੰਟੇ ਚ?
ਹਾਂ।
ਬਾਹਲਾ ਟਾਈਮ ਲੱਗੂ।
ਨਾ, ਬੜਾ ਟਾਈਮ ਨਹੀਂ ਲੱਗਦਾ।
ਅੱਛਾ।
ਥੋੜੀ ਟਾਈਮ ਲੱਗੂਗਾ।
ਟਰਾਲੀ ਤਾਰ ਕੇ ਕੀ ਖਾਏਗਾ ਫਿਰ?
ਕੁਛ ਨਹੀਂ ਖਾਂਦਾ।
ਕੁਛ ਨਹੀਂ?
ਨਾ।
ਕੁਛ ਤਾਂ ਖਾ ਲੈ। ਸਮੋਸੇ ਲਈਏ?
ਨਾ, ਚਾਹ ਪੀਵਾਂਗੇ।
ਚਾਹ ਪੀਏਗਾ?
ਪਾਣੀ ਪੀਵਾਂਗੇ।
ਪਾਣੀ ਪੀਏਗਾ? ਹੋਰ? ਬਸ।
ਬੜਾ ਲਿਆ ਮੈਂ।
ਕੀ ਪਾਵਾਂ?
ਵੀਡੀਓ।
ਤੇਰੀ ਵੀਡੀਓ?
ਹਾਂ।
ਕਾਹਤੋਂ?
ਇਹਦੀ ਵਾਇਰਲ ਹੋ ਜੀ ਸਾਰੇ ਪੰਜਾਬ ਚ।
ਵਾਇਰਲ ਹੋ ਜੂ ਸਾਰੇ ਪੰਜਾਬ 'ਚ? ਕੱਲੇ ਪੰਜਾਬ 'ਚ ਨਹੀਂ, ਕੈਨੇਡਾ ਤੱਕ ਵਾਇਰਲ ਹੋ ਰਿਹਾ ਤੂੰ, ਅਮਰੀਕਾ ਤੱਕ, ਇੰਗਲੈਂਡ ਤੱਕ।
ਇੰਗਲੈਂਡ ਤੱਕ, ਅਮਰੀਕਾ ਤੱਕ।
ਹਾਂ, ਜਾਣਾ ਬਾਹਰ?
ਕੈਨੇਡਾ ਤੱਕ। ਹਾਂ, ਜਾਣਾ।
ਹੈਂ? ਕਾਹਤੇ ਜਾਏਗਾ?
ਜਹਾਜ਼ ਤੇ।
ਜਹਾਜ਼ ਤੇ। ਪਾਸਪੋਰਟ ਹੈਗੇ?
ਇੱਥੇ ਹਾਂ, ਬਟਾਲੇ ਤੇ ਚੜ੍ਹ ਦੇਂਗੇ।
ਪਟਿਆਲੇ ਤੋਂ ਚੜ੍ਹ ਜਾਏਗਾ? ਪਟਿਆਲੇ ਤੋਂ ਚੜ੍ਹਦੇ ਨੇ ਜਹਾਜ਼, ਹੈਂ? ਅੱਛਾ, ਪਟਿਆਲੇ ਕਾਹਤੇ ਜਾਏਗਾ ਫਿਰ?
ਬੱਸ ਤੇ।
ਬੱਸ ਤੇ। ਅੱਡਾ ਕਿੱਥੇ ਆ ਪਟਿਆਲੇ, ਪਤਾ ਹੈ?
ਹਾਂ।
ਕਿੱਥੇ ਗਿਆ ਜਹਾਜ਼ਾਂ ਦਾ ਅੱਡਾ?
ਪਤਾ ਕਰ ਦੂੰਗਾ।
ਕਿੱਥੋਂ ਕਰੇਗਾ?
ਅੱਡੇ ਕਿੱਥੇ ਬੱਸ ਜਾਊਗੀ।
ਜਿੱਥੇ ਬੱਸ ਜਾਊਗੀ। ਕੀ ਆਖੇਗਾ ਉੱਥੇ? ਉੱਥੇ ਕੀ ਆਖੇਗਾ?
ਕੀ ਭਾਈ, ਉੱਥੇ ਪਟਿਆਲੇ ਜਾਣਾ, ਉੱਥੇ ਜਾਣਾ।
ਕਿੱਥੇ?
ਬੱਸ ਤੇ, ਜਹਾਜ਼ ਤੇ।
ਜਹਾਜ਼ ਤੇ ਜਾਣਾ ਹੈ। ਫੇਰ?
ਕੀ ਮੈਂ ਜਹਾਜ਼ ਜਾ ਕੇ ਬਾਹਰ ਜਾਣਾ।
ਬਾਹਰ ਜਾਣਾ ਹੈ। ਜੇ ਉਹ ਕਹਿਣਗੇ ਬਾਹਰ ਕਾਹਤੋਂ ਜਾਣਾ, ਕੀ ਆਖੇਗਾ?
ਵੀਜ਼ਾ ਲਾਇਆ।
ਵੀਜ਼ਾ ਲਾਇਆ? ਕਿਹਨੇ ਲਾਇਆ ਹੈ?
ਬਹਾਦਰਪੁਰ ਦਾ ਮੁੰਡਾ।
ਕੌਣ?
ਉਹ ਵੀਡੀਓ ਬਣਦਾ।
ਠੀਕ ਹੈ।